ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਦੋਂ ਗੁਰੂ ਨਾਨਕ ਦੇਵ ਜੀ ਬੇਈ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਨਾਰਾ ਲਾਇਆ ਨਾ ਕੋਈ Hindu ਨਾ ਕੋਈ مسلمان ਗੁਰੂ ਜੀ ਨੇ ਸਮਝਾਇਆ ਕਿ Hindu مسلمان ਵਾਲੇ ਬਿਤ ਕਰੇ ਛੱਡ ਦਿਓ ਪ੍ਰਮਾਤਮਾ ਨੂੰ ਸਾਰੀ ਲੋਕਾਂ aí ਵਿੱਚ ਦੇਖੋ ਇੱਕ ਅਕਾਲ ਪੁਰਖ ਨੂੰ ਹੀ ਯਾਦ ਕਰੋ ਜੋ ਸਭ ਅੰਦਰ ਵਸ ਰਿਹਾ ਹੈ ਜਦੋਂ ਸੁਲਤਾਨਪੁਰ ਦੇ ਨਵਾਬ ਦੌਲਤਖਾਨ ਨੇ ਤੇ ਕਾਜੀ ਖਾਨ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ ਗੁਰੂ ਜੀ ਜੇ ਤੁਹਾਨੂੰ ਹਿੰਦੂਆਂ ਤੇ ਮੁਸਲਮਾਨਾਂ ਅੰਦਰ ਇੱਕੋ ਰੱਬ ਦਿਸਦਾ ਹੈ ਤਾਂ ਆਓ ਸਾਡੇ ਨਾਲ ਰਲ ਕੇ ਨਿਵਾਜ਼ ਪੜੋ ਸਤਿਗੁਰੂ ਨਵਾਬ ਤੇ ਕਾਜੀ ਨਾਲ ਤਰਪਏ ਮੁਸ਼ਿੱਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ ਸਭ ਦੇ ਅੱਗੇ ਖਲੋ ਕੇ ਕਾਜੀ ਨੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਗੁਰੂ ਜੀ ਵੀ ਉਸ ਦੇ ਕੋਲ ਖੜੇ ਹੋ ਗਏ ਤੇ ਲੱਗੇ ਕਾਜੀ ਦੇ ਚਿਹਰੇ ਨੂੰ ਪੜਨ ਸਤਗੁਰੂ ਨੇ ਕਾਜੀ ਵੱਲ ਤੱਕਿਆ ਤੱਕ ਕੇ ਹੱਸ ਪਏ ਉਹਨਾਂ ਨੂੰ ਸਾਫ਼ ਦਿਖ ਰਿਹਾ ਸੀ ਕੀ ਕਾਜੀ ਦਾ ਮਨ ਉਥੇ ਹਾਜ਼ਰ ਨਹੀਂ ਸੀ ਮੁਸਲਮਾਨੀ ਰਾਜ ਸੀ ਉਹਨਾਂ ਦਾ ਧਰਮ ਸਥਾਨ ਸੀ ਸੁਲਤਾਨਪੁਰ ਦਾ ਸਭ ਤੋਂ ਵੱਡਾ ਹਾਕਮ ਉਥੇ ਹਾਜ਼ਰ ਸੀ ਵੱਡਾ ਕਾਜੀ ਸੈਂਕੜੇ ਮੁਸਲਮਾਨਾਂ ਸਮੇਤ ਨਿਵਾਜ਼ ਵਿੱਚ ਸ਼ਾਮਲ ਸੀ ਇਹ ਗੁਰੂ ਜੀ ਵਰਗੇ ਸੁਰਮੇ ਦਾ ਹੀ ਕੰਮ ਸੀ ਕਿ ਨਿਵਾਜ਼ ਪੜਦੇ ਕਾਜੀ ਪਾਸ ਖਲੋ ਕੇ ਉਸ ਦਾ ਹਾਸਾ ਅਡਾਉਣ ਗੁਰੂ ਜੀਤਾ ਸੱਚ ਨੂੰ ਸੱਚ ਕਹਿਣਾ ਜਾਣਦੇ ਸੀ ਖਰੀ ਖਰੀ ਗੱਲ ਕਹਿ ਦੇਣ ਤੋਂ ਉਹ ਡਰਦੇ ਨਹੀਂ ਸਨ ਡਰ ਉਹਨਾਂ ਦੇ ਜੀਵਨ ਵਿੱਚ ਹੈ ਤਹੀ ਨਹੀਂ ਸੀ ਕਾਜੀ ਕਿਵੇਂ ਸਹਾਰ ਸਕਦਾ ਸੀ ਕਿ ਕੋਈ ਉਸ ਦਾ ਹਾਸਾ ਉਡਾਵੇ ਉਸ ਦੀ ਨਿਵਾਜ ਖਤਮ ਹੋਣ ਤੇ ਨਵਾਬ ਅੱਗੇ ਗਿਲਾ ਕੀਤਾ ਜਦੋਂ ਗੁਰੂ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨਿਵਾਜ਼ ਕਿਉਂ ਨਹੀਂ ਪੜੀ ਤੇ ਹਸਨ ਦਾ ਕਾਰਨ ਕੀ ਸੀ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਮੈਂ ਨਿਵਾਜ਼ ਕਿਸ ਦੇ ਨਾਲ ਪੜਦਾ ਕਾਜੀ ਸਾਹਿਬ ਮੂੰਹੋਂ ਤਾਂ ਨਿਵਾਜ਼ ਪੜ ਰਹੇ ਸਨ ਪਰ ਇਹਨਾਂ ਦਾ ਮਨ ਨਿਵਾਜ਼ ਵਿੱਚ ਨਹੀਂ ਸੀ ਇਹਨਾਂ ਦਾ ਮਨ ਤਾਂ ਘਰ ਪਹੁੰਚਾ ਹੋਇਆ ਸੀ ਕਿ ਕਿਧਰੇ ਨਮਾ ਜੰਮਿਆ ਬਸ਼ੇਰਾ ਬੇੜੇ ਵਿਚਲੀ ਖੂਹੀ ਵਿੱਚ ਨਾ ਡਿੱਗ ਪਵੇ ਗੁਰੂ ਜੀ ਸਮਝਾ ਰਹੇ ਸਨ ਕਿ ਇਸ ਗੱਲ ਦਾ ਕੀ ਹੈ ਲਾਭ ਹੈ ਮੇਰੀ ਜੀਵ ਹੀ ਕੋਈ ਲਵਜ ਪੜੀ ਜਾਵੇ ਸਨ ਪ੍ਰਭੂ ਨਾਲ ਨਹੀਂ ਜੁੜਿਆ ਤਾਂ ਐਸੀ ਐਸੀ ਨਿਵਾਜ਼ ਸੱਚੀ ਕਿਵੇਂ ਹੋਈ ਇਹ ਗੱਲ ਸਭ ਦੀ ਸਮਝ ਵਿੱਚ ਆ ਗਈ ਤੇ ਸਾਰੇ ਕਹਿਣ ਲੱਗੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਸਿੱਖਿਆ ਸੱਚੀ ਭਗਤੀ ਤਾਂ ਹੀ ਸਮਝੀ ਜਾ ਸਕਦੀ ਹੈ ਜੇ ਮਨ ਕਿਤੇ ਜਾ ਰਹੇ ਪਾਠ ਤੇ ਅਰਥਾਂ ਵਿੱਚ ਜੁੜਿਆ ਰਹੇ ਕੇਵਲ ਮੂੰਹ ਨਾਲ ਪਾਠ ਕਰੀ ਜਾਣਾ ਤੇ ਮਨ ਨੂੰ ਪਾਠ ਵਿੱਚ ਨਾ ਲਾਉਣਾ ਇਹ ਪ੍ਰਭੂ ਦੀ ਸੱਚੀ ਭਗਤੀ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ